ਲੈ ਬਾਈ ਨੂੰ ਮੈਂ ਲੱਭਦਾ ਪਿਆ ਤੇ ਬਾਈ ਹੈਗਾ ਖੇਤ ਵਿੱਚ। ਉਹ ਕੀ ਹਾਲ ਨੇ ਜੱਟਾ?
ਠੀਕ ਹੈ ਬਾਈ, ਕਿਵੇਂ ਲੱਭਦੇ ਪਏ ਹੋ?
ਵੇਖ ਲੈ, ਤੈਨੂੰ ਲੱਭਦਾ ਲੱਭਦਾ ਮੈਂ ਤੇਰੇ ਖੇਤ ਆ ਗਿਆ। ਤੇ ਕਰੀਏ ਪੁਰਾਣੇ ਦਿਨ ਚੇਤੇ, ਸ਼ਹਿਰ ਚੱਲ ਕੇ ਪਾਰਟੀ ਪੁਲਟੀ ਕਰਦੇ ਆ।
ਕੋਈ ਨਹੀਂ, ਕਰ ਲੈਨੇ ਆ। ਇੱਕ ਘੰਟਾ ਮੇਰੀ ਲਾਈਟ ਆਉਣੀ ਆ।
ਅੱਛਾ।
ਉਹ ਪਾਣੀ ਲਾ ਕੇ ਫਿਰ ਮੈਂ ਫ੍ਰੀ ਹੋਣਾ।
ਤੇ ਮੈਨੂੰ ਫੋਨ ਕਰਦੀ, ਮੈਂ ਤੈਨੂੰ ਤਿਆਰ ਮਿਲੂੰਗਾ ਫਿਰ, ਠੀਕ ਆ?
ਓਕੇ ਡਨ, ਮੈਂ ਫ੍ਰੀ ਹੋ ਕੇ ਕਾਲ ਕਰਦਾ।
ਓਕੇ।
ਤੁਸੀਂ ਕਿਹੜੀਆਂ ਪਾਰਟੀਆਂ ਦੀ ਗੱਲ ਕਰ ਰਹੇ ਹੋ, ਇੱਥੇ ਕਿੱਥੇ ਜਾਣ ਦੀ?
ਅਸੀਂ ਸ਼ਹਿਰ ਜਾਣ ਦੀ ਗੱਲ ਕਰਦੇ ਆਂ। ਬੜੇ ਦਿਨ ਹੋ ਗਏ ਨੇ ਪਾਰਟੀ ਕੀਤੀ ਨੂੰ, ਸੋਚਿਆ ਕਿ ਚਲੋ ਅੱਜ ਸ਼ਹਿਰ ਜਾ ਕੇ ਜਸ਼ਨ ਮਨਾਉਂਦੇ ਆ।
ਤੇ ਤੁਹਾਨੂੰ ਨਹੀਂ ਪਤਾ ਕਿਹੜੇ ਦਿਨ ਚੱਲ ਰਹੇ ਨੇ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦਿਨਾਂ ਵਿੱਚ ਸਰਬੰਸ ਵਾਰ ਦਿੱਤਾ, ਸਾਰਾ ਪਰਿਵਾਰ ਵਾਰ ਦਿੱਤਾ ਸਿੱਖੀ ਖਾਤਰ, ਤੇ ਆਪਾਂ ਸਿੱਖਾਂ ਦੇ ਬੱਚੇ ਹੋ ਕੇ ਪਾਰਟੀਆਂ ਕਰਦੇ ਤੇ ਜਸ਼ਨ ਮਨਾਉਂਦੇ ਸੋਹਣੇ ਨਹੀਂ ਲੱਗਦੇ। ਤੁਸੀਂ ਮੇਰੀ ਇਸ ਗੱਲ ਤੇ ਵਿਚਾਰ ਜ਼ਰੂਰ ਕਰਿਓ।
ਯਾਰ, ਗੱਲ ਤੇ ਇਹਨਾਂ ਦੀ ਸਹੀ ਆ। ਆਪਾਂ ਸਿੱਖਾਂ ਦੇ ਬੱਚੇ ਹੋ ਕੇ ਜਸ਼ਨ ਮਨਾਉਣ ਦੀ ਗੱਲ ਕਰ ਰਹੇ ਆ, ਆਪਣੇ ਲਈ ਬੜੀ ਸ਼ਰਮ ਵਾਲੀ ਗੱਲ ਆ। ਤੇ ਆਪਾਂ ਯਾਰ ਨਹੀਂ ਕਰਨੀ ਪਾਰਟੀ ਪੁਲਟੀ।
ਨਹੀਂ ਕਰਨੀ।